Prime Asia TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Time. Prime Time programme ਵਿੱਚ ਅਕਸਰ ਹੀ ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰੀਦੀ ਹੈ। ਅੱਜ ਜਿਹੜੀਆਂ ਖਬਰਾਂ ਤੇ ਚਰਚਾ ਕਰਨੀ ਹੈ, ਉਹਦੇ ਵਿੱਚ ਇੱਕ ਤਾਂ ਜ਼ਿਕਰ ਕਰਾਂਗੇ ਕਰਜ਼ੇ ਦਾ। Punjab ਸਿਰ ਕਰਜ਼ਾ ਲਗਾਤਾਰ ਵੱਧਦਾ ਜਾ ਰਿਹਾ। ਸਮੇਂ-ਸਮੇਂ ਦੀਆਂ ਸਰਕਾਰਾਂ ਸੱਤਾ ਵਿੱਚ ਆਈਆਂ, ਇੱਕ ਦੂਸਰੇ ਉੱਪਰ ਦੋਸ਼ ਲਾਤਾ ਕਿ ਭਾਈ ਪਿਛਲਿਆਂ ਨੇ ਕਰਜ਼ਾ ਹੀ ਲੈ ਲਿਆ ਸੀ ਕਿ ਸਾਡੇ ਲਈ ਕੰਮ ਔਖਾ ਹੋ ਗਿਆ। ਜਦੋਂ ਨਵੀਂ ਸਰਕਾਰ ਸੱਤਾ ਵਿੱਚ ਆਈ, 5 ਸਾਲ ਬੀਤੇ ਤਾਂ ਇਹੀ ਗੱਲ ਉਹਨਾਂ ਨੇ ਕਹਿ ਕੇ ਪੱਲਾ ਝਾੜ ਲਿਆ, ਪਰ ਕਰਜ਼ਾ ਕਿਸੇ ਦੇ ਕੋਲੋਂ ਵੀ ਲੱਥਿਆ ਨਹੀਂ। 1982 ਤੱਕ ਜੀਡੀਪੀ ਵਿੱਚ ਮੋਹਰੀ ਭੂਮਿਕਾ ਨਿਭਾਉਣ ਵਾਲਾ ਸੂਬਾ ਆਖਰ ਇੱਥੇ ਤੱਕ ਕਿਵੇਂ ਪਹੁੰਚਿਆ, ਹਾਲਾਤ ਕਿਉਂ ਬਦਲੇ, ਅੱਜ ਉਸ ਤੇ ਗੱਲ ਕਰਦੇ ਹਾਂ। ਗੱਲਬਾਤ ਸੁਪਰੀਮ ਕੋਰਟ ਦੀ ਵੀ ਕਰਨੀ ਹੈ। ਬਹੁਤ ਸਾਰੀਆਂ ਥਾਵਾਂ ਤੇ ਕਈ ਮੂਰਤੀਆਂ ਲਾਈਆਂ ਜਾਂਦੀਆਂ, ਕਈ ਧਾਰਮਿਕ ਸ਼ਖਸੀਅਤਾਂ ਦੀਆਂ ਹੁੰਦੀਆਂ ਨੇ, ਕਈ ਸਿਆਸੀ ਲੀਡਰਾਂ ਦੀਆਂ। ਅੱਜ ਕਰੁਣਾਨਿਧੀ ਦੀ ਇੱਕ ਮੂਰਤੀ ਲਾਈ ਜਾਣੀ ਸੀ, ਸੁਪਰੀਮ ਕੋਰਟ ਨੇ ਰੋਕ ਲਗਾ ਦਿੱਤੀ ਹੈ। ਜਨਤਾ ਦਾ ਪੈਸਾ ਜਨਤਾ ਦੇ ਵਿੱਚ ਹੀ ਹੋਣਾ ਚਾਹੀਦਾ, ਪੈਸੇ ਦੀ ਵਰਤੋਂ ਹੋਣੀ ਚਾਹੀਦੀ ਹੈ, ਪਰ ਨਹੀਂ, ਇਹ ਨਹੀਂ ਹੋ ਰਿਹਾ। ਇਹ ਸਿਆਸੀ ਤੌਰ ਤੇ ਫਾਇਦਿਆਂ ਲਈ ਜੋ ਕੁਝ ਕੀਤਾ ਜਾ ਰਿਹਾ, ਇਹ ਮਾਮਲੇ ਚਰਚਾ ਦੇ ਵਿੱਚ ਕਿਉਂ ਆਉਂਦੇ ਨੇ, ਗੱਲਬਾਤ ਇਸ ਤੇ ਵੀ ਕਰਨੀ ਹੈ। ਪੰਜਾਬ ਸਰਕਾਰ ਨੇ ਐਲਾਨ ਕੀਤਾ ਸੀ ਕਿ 10 ਲੱਖ ਰੁਪਈਆ ਕੈਸ਼ਲੈਸ ਬੀਮਾ ਸ਼ੁਰੂ ਕਰ ਦੇਣਾ, ਅੱਜ ਉਹਦੀ ਸ਼ੁਰੂਆਤ ਹੋ ਗਈ ਹੈ। ਦੋ ਜ਼ਿਲ੍ਹੇ ਤਰਨਤਾਰਨ ਤੇ ਬਰਨਾਲੇ ਤੋਂ ਸ਼ੁਰੂਆਤ ਹੋਈ ਹੈ। ਕੀ ਵਾਕਈ ਲੋਕਾਂ ਨੂੰ ਫਾਇਦਾ ਹੋਵੇਗਾ? ਹਸਪਤਾਲਾਂ ਦੇ ਵਿੱਚ, ਕੁਝ ਕੁ ਹਸਪਤਾਲਾਂ ਵਿੱਚ ਜਿਸ ਤਰ੍ਹਾਂ ਛਿੱਲ ਲਾਈ ਜਾਂਦੀ ਹੈ, ਕੀ ਕੰਮ ਭ੍ਰਿਸ਼ਟਾਚਾਰ ਦਾ ਰੁਕ ਜੂ ਜਾਂ ਨਹੀਂ? ਇੱਕ ਇੱਕ ਕਰਕੇ ਇਹਨਾਂ ਸਾਰੀਆਂ ਖਬਰਾਂ ਤੇ ਚਰਚਾ ਕਰਦੇ, ਪਰ ਸ਼ੁਰੂਆਤ ਕਰਜ਼ੇ ਤੋਂ ਕਰਾਂਗੇ ਕਿਉਂਕਿ ਪੰਜਾਬ ਸਰਕਾਰ ਕਰਜ਼ਾ ਲਗਾਤਾਰ ਵੱਧਦਾ ਜਾ ਰਿਹਾ ਹੈ। 1982 ਦੀ ਗੱਲ ਕੀਤੀ ਸੀ ਕਿਉਂਕਿ ਉਸ ਵੇਲੇ 82 ਤੋਂ ਬਾਅਦ ਹਾਲਾਤ Punjab ਦੇ ਤੇਜ਼ੀ ਨਾਲ ਬਦਲੇ। ਸੋਨੇ ਦੀ ਚਿੜੀ ਕਹਿਣ ਵਾਲਾ Punjab ਆਖਰਕਾਰ ਅਜਿਹੇ ਹਾਲਾਤਾਂ ਵਿੱਚ ਕਿਉਂ ਆਇਆ? 1947 ਦੀ ਵੰਡ ਮਾਰ ਉਹ ਵੀ ਪਈ। Punjab ਜਦੋਂ ਬਣਿਆ ਉਸ ਤੋਂ ਬਾਅਦ ਸਿਆਸੀ ਤੌਰ ਤੇ ਕਈ ਬਦਲਾਅ ਆਏ। ਹਰੀ ਕ੍ਰਾਂਤੀ ਤੋਂ ਬਾਅਦ ਭਾਵੇਂ ਕੁਝ ਕੁ ਕਿਸਾਨਾਂ ਲਈ ਕੰਮ ਸੌਖਾ ਜਿਹਾ ਹੋ ਗਿਆ, ਪਰ ਸਮੇਂ-ਸਮੇਂ ਤੇ ਐਮਰਜੈਂਸੀ ਦੇ ਹਾਲਾਤਾਂ ਵਿੱਚੋਂ ਨਿਕਲਣਾ, 1984 ਦੇ ਵਿੱਚ ਜੋ ਕੁਝ Punjab 'ਚ ਵਾਪਰਿਆ, 1991 ਤੱਕ ਹਾਲਾਤ ਕਿਸ ਤਰ੍ਹਾਂ ਦੇ ਰਹੇ, ਇਹਦੇ ਨਾਲ ਸਿਆਸਤ ਵਿੱਚ ਵੀ ਨਿਘਾਰ ਆਇਆ ਤੇ ਆਰਥਿਕ ਤੌਰ ਤੇ Punjab ਕੰਗਾਲਿਆ ਗਿਆ। ਹੁਣ ਉਸ ਸਮੇਂ ਦਾ Punjab ਜਿਹੜਾ ਕਰਜ਼ੇ ਦੀ ਮਾਰ ਹੇਠ ਹੈ, ਅੱਜ ਤੱਕ ਕਰਜ਼ਾ ਲੱਥਾ ਹੀ ਨਹੀਂ। 3.75 ਲੱਖ ਕਰੋੜ ਰੁਪਏ ਤੋਂ ਵੱਧ ਦਾ ਕਰਜ਼ਾ Punjab ਦੇ ਸਿਰ ਤੇ ਹੋ ਜਾਣਾ ਆਉਂਦੇ ਸਮੇਂ 'ਚ, ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਸੱਤਾ 2000, ਕਿਉਂਕਿ 27 ਵਿੱਚ ਕਿਹੜੀ ਸਰਕਾਰ ਆਉਣੀ ਹੈ ਕਿਹੜੀ ਨਹੀਂ ਕਿਹਾ ਨਹੀਂ ਜਾ ਸਕਦਾ, ਪਰ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਹਾਲਾਤ ਜਾਂ ਬਜਟ ਪੇਸ਼ ਹੋਵੇਗਾ, ਪਤਾ ਲੱਗਣਾ ਕਿ ਇੱਥੇ ਤੱਕ ਗੱਲ ਪਹੁੰਚ ਗਈ ਹੈ।
5 ਸਾਲਾਂ ਦੇ ਲੇਖੇ ਜੋਖੇ ਦੀ ਗੱਲ ਕਰੀਏ, 1919, 1920, ਉਸ ਵੇਲੇ ਵੀ ਭਾਰਤ ਦੇ ਵਿੱਚ ਬਹੁਤ ਸਾਰੀ ਆਰਥਿਕ ਕੰਗਾਲੀ ਸੀ। ਹਾਲਾਤ ਜਦੋਂ 1951 ਵੱਲ ਗਏ, ਉਸ ਵੇਲੇ ਵੀ ਆਰਥਿਕ ਕੰਗਾਲੀ ਸੀ। ਭਾਵੇਂ ਇਹ ਗੱਲ ਸਮੇਂ-ਸਮੇਂ ਤੇ ਕਹੀ ਗਈ ਕਿ ਭਾਰਤ ਨੂੰ ਆਰਥਿਕ ਤੌਰ ਤੇ ਮਜ਼ਬੂਤ ਹੋਣਾ ਚਾਹੀਦਾ, ਭਾਵੇਂ ਕਿਹਾ ਗਿਆ ਖੇਤੀ ਖੇਤਰ ਤੇ ਧਿਆਨ ਦੇਵਾਂਗੇ, ਚਾਹੇ ਚਰਚਾ ਚੱਲਦੀ ਰਹੀ ਕਿ ਇੰਡਸਟਰੀ Punjab ਦੇ ਵਿੱਚ ਲੈ ਕੇ ਆਉਣੀ ਆ। 1900 ਤੋਂ ਚੱਲਦੀਆਂ ਇਹ ਗੱਲਾਂ 2019 ਤੱਕ ਵੀ ਇਸੇ ਤਰ੍ਹਾਂ ਹੀ ਚੱਲਦੀਆਂ ਗਈਆਂ। 12ਵੀਂ 5 ਸਾਲਾ ਯੋਜਨਾ ਵਿੱਚ ਵੀ ਇਹ ਗੱਲਾਂ ਕੀਤੀਆਂ ਗਈਆਂ, ਪਰ ਪੂਰੀਆਂ ਕਿਉਂ ਨਹੀਂ ਹੁੰਦੀਆਂ? 2019 ਦੇ ਵਿੱਚ, 2019 2020 ਦੇ ਵਿੱਚ ਪੰਜਾਬ ਸਿਰ ਕਰਜ਼ਾ 2,29,660 ਕਰੋੜ ਰੁਪਏ ਦਾ ਸੀ। ਇਹ ਕਰਜ਼ਾ ਲਗਾਤਾਰ ਵਧਿਆ, ਜੀਡੀਪੀ ਦਾ 43% ਬਣਦਾ ਹੈ। ਇਸੇ ਤਰ੍ਹਾਂ 2020-21 ਦੇ ਵਿੱਚ ਇਹ ਕਰਜ਼ਾ 2,59,426 ਕਰੋੜ ਰੁਪਏ ਹੋ ਗਿਆ। 2021-22 ਦੇ ਵਿੱਚ 2,85,000 ਕਰੋੜ ਰੁਪਏ ਤੋਂ ਵੱਧ। 2022-23 ਦੇ ਵਿੱਚ 3,20,925, ਹੁੰਦਾ ਹੁੰਦਾ 3,25,000 ਕਰੋੜ ਰੁਪਏ ਤੋਂ ਵੱਧ ਕੇ 3,55,168 ਕਰੋੜ ਰੁਪਏ ਤੇ ਆ ਕੇ ਖੜ ਗਿਆ। ਪਰ ਹੁਣ ਇਹ ਕਰਜ਼ਾ 3,75,000 ਕਰੋੜ ਰੁਪਏ ਤੋਂ ਵਧਣ ਦੀ ਸੰਭਾਵਨਾ, ਜਿਸ ਤਰ੍ਹਾਂ ਕੰਮ ਚੱਲਦਾ ਪਿਆ। ਤੇ ਸਾਡੇ ਮੁਲਕ ਦੇ ਵਿੱਚ, ਸਾਡੇ ਸੂਬੇ ਦੇ ਵਿੱਚ, ਸਾਡੇ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਮੁਫਤ ਦੀਆਂ ਸਕੀਮਾਂ ਦਾ ਕੰਮ ਅਜੇ ਵੀ ਜਾਰੀ ਹੈ। ਸੂਬੇ ਕਰਜ਼ਿਆਂ ਦੀ ਮਾਰ ਹੇਠ ਹੋਣ ਤੇ ਮੁਫਤ ਸਕੀਮਾਂ ਦੇ ਨਾਲ ਲੋਕਾਂ ਨੂੰ ਆਪਣੇ ਵੱਲ ਭਰਮਾਇਆ ਜਾਵੇ, ਇਹ ਕਿੱਥੋਂ ਦਾ ਇਨਸਾਫ ਹੈ, ਕਿੱਥੋਂ ਦੀ ਗੱਲ ਹੈ? ਹੁਣ ਜਦੋਂ ਇਹ ਖਬਰਾਂ ਆ ਰਹੀਆਂ ਨੇ ਕਿ Punjab ਸਿਰ ਕਰਜ਼ਾ ਵੱਧਦਾ ਜਾ ਰਿਹਾ, ਜੰਮਦੇ ਬੱਚੇ ਸਿਰ ਲੱਖਾਂ ਰੁਪਏ ਦਾ ਕਰਜ਼ਾ ਹੈ, ਇਹ ਕਿਵੇਂ ਉਤਰਨਾ? ਸਰਕਾਰ ਦਾਅਵੇ ਸਮੇਂ-ਸਮੇਂ ਤੇ ਕਰਦੀ ਰਹੀ ਹੈ। ਅਕਾਲੀ ਦਲ ਦੀ ਸਰਕਾਰ 10 ਸਾਲ ਸੱਤਾ ਵਿੱਚ ਰਹੀ, ਉਸ ਤੋਂ ਪਹਿਲਾਂ ਵੀ ਕਾਂਗਰਸ ਦੀ ਸਰਕਾਰ ਸੱਤਾ ਵਿੱਚ ਰਹੀ, ਉਹਨਾਂ ਨੇ ਵੀ ਕਿਹਾ ਕਿ ਅਸੀਂ ਕਰਜ਼ਾ ਖਤਮ ਕਰ ਦਾਂਗੇ, ਪਰ ਅਜੇ ਤੱਕ ਅਜਿਹੀਆਂ ਪਾਲਿਸੀਆਂ ਹੀ ਨਹੀਂ ਬਣੀਆਂ ਜਿਹਦੇ ਨਾਲ Punjab ਦੀ ਆਮਦਨ, ਖਜ਼ਾਨੇ ਦੇ ਵਿੱਚ ਪੈਸੇ ਆਉਣ। ਕੋਈ ਸਰਕਾਰ ਆਉਂਦੀ ਹੈ, ਉਹ ਕਹਿੰਦੀ ਅਸੀਂ ਰੇਤਾ ਗੈਰ ਕਾਨੂੰਨੀ ਤਰੀਕੇ ਨਾਲ ਮਾਈਨਿੰਗ ਹੋ ਰਹੀ ਹੈ, ਉਹ ਬੰਦ ਕਰਕੇ ਖਜ਼ਾਨਾ ਭਰ ਦਿਆਂਗੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਵਾਅਦਾ ਕੀਤਾ ਸੀ, ਚੱਲਦਾ ਪਿਆ ਕੰਮ, ਪਰ ਕੀ ਵਾਕਈ ਮਾਈਨਿੰਗ ਤੋਂ ਪੈਸੇ ਇਕੱਠੇ ਹੋਏ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੀ ਹੋ ਰਹੀ ਹੈ? ਸਵਾਲ ਹੈ, ਲੋਕ ਪੁੱਛਦੇ ਆ। ਕਾਂਗਰਸ ਦੀ ਸਰਕਾਰ ਨੇ ਮੈਨੀਫੈਸਟੋ ਦੇ ਵਿੱਚ, ਅਕਾਲੀ ਦਲ ਦੀ ਸਰਕਾਰ ਨੇ ਮੈਨੀਫੈਸਟੋ ਦੇ ਵਿੱਚ ਇਹ ਗੱਲਾਂ ਕੀਤੀਆਂ, ਪਰ ਕਰਜ਼ਾ ਅਜੇ ਤੱਕ ਲਿੱਥਿਆ ਨਹੀਂ। ਮੈਨੀਫੈਸਟੋ ਵਿੱਚ ਗੱਲਾਂ ਕੀਤੀਆਂ ਉਹਨਾਂ ਨੇ ਕਿ ਨੌਕਰੀਆਂ ਦੇਵਾਂਗੇ, ਕੀ ਜਿੰਨੀਆਂ ਨੌਕਰੀਆਂ ਦੇਣ ਦੇ ਵਾਅਦੇ ਕੀਤੇ ਗਏ ਉਹ ਨੌਕਰੀਆਂ ਅੱਜ ਤੱਕ ਦਿੱਤੀਆਂ? ਇਹ ਸਵਾਲ ਹੈ। ਪਰ ਹੁਣ Punjab ਕਰਜ਼ੇ ਦੇ ਬੋਝ ਹੇਠ ਜਿਹੜਾ ਵੱਧਦਾ ਜਾ ਰਿਹਾ। ਅਸੀਂ 5 ਸਾਲ ਦੀ ਗੱਲ ਕੀਤੀ, 15 ਸਾਲ ਤੋਂ ਇਹ ਹਾਲਾਤ ਹੈ, 1982 ਤੋਂ ਇਹ ਹਾਲਾਤ ਹੈ। ਕਿਸੇ ਵੇਲੇ 82,000 ਕਰੋੜ ਰੁਪਏ ਦਾ ਕਰਜ਼ਾ ਤੇ ਅੱਜ 3,76,000 ਕਰੋੜ ਰੁਪਏ ਤੋਂ ਵੱਧ ਦਾ ਕਰਜ਼ਾ ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਜ਼ਰੂਰ ਕਰਦਾ। ਸਵਾਲਾਂ ਦੀ ਗੱਲ ਕਰੀਏ ਤਾਂ ਉੱਥੇ ਬੜੇ ਸਾਰੇ ਰਸੂਖਵਾਨ ਲੀਡਰ ਨੇ, ਜਿਨ੍ਹਾਂ ਦਾ ਕਾਰੋਬਾਰ ਵੀ ਚੰਗਾ, ਕਈ ਲੋਕ ਹੈ ਜਿਨ੍ਹਾਂ ਦੇ ਕੋਲ ਗੱਡੀਆਂ ਵੀ ਵਧੀਆ ਆ, ਘਰ-ਬਾਰ ਤਾਂ ਸੁੱਖ ਨਾਲ ਮਹਿਲਾਂ ਵਰਗੇ ਆ, ਹੋਟਲ ਬਹੁਤ ਵੱਡੇ ਵੱਡੇ ਆ, ਪਰ ਜਦੋਂ ਸਬਸਿਡੀ ਦੀ ਗੱਲ ਆਉਂਦੀ ਹੈ ਤਾਂ ਅਜੇ ਤੱਕ ਵੀ ਸਬਸਿਡੀ ਦਾ ਫਾਇਦਾ ਲੈ ਰਹੇ ਆ। Punjab ਦੇ ਕਈ ਅਜਿਹੇ ਲੀਡਰ ਆ, ਕਈ ਜਿਨ੍ਹਾਂ ਨੇ ਕਹਿਤਾ ਕਿ ਅਸੀਂ ਸਬਸਿਡੀ ਦਾ ਫਾਇਦਾ ਨਹੀਂ ਲੈਣਾ, ਲਓ ਜੀ ਅਸੀਂ ਵਾਪਸ ਲੈਂਦੇ ਆ, ਪਰ ਕਈ ਰਸੂਖਵਾਨ ਅਜੇ ਤੱਕ ਵੀ ਪੈਸੇ ਹੀ ਨਹੀਂ ਭਰਦੇ ਪਏ, ਸਬਸਿਡੀਆਂ ਤਿਆਗਣ ਲਈ ਤਿਆਰ ਹੀ ਨਹੀਂ ਹੋ ਰਹੇ। ਤੇ ਆਮ ਬੰਦਾ ਕੀ ਕਰੂਗਾ? ਬੈਂਕ ਦੇ ਵਿੱਚੋਂ ਜੇ ਕਿਸੇ ਨੇ 1 ਲੱਖ ਰੁਪਏ ਦਾ ਕਰਜ਼ਾ ਲਿਆ ਹੋਵੇ, ਉਹਦੀਆਂ ਕਿਸ਼ਤਾਂ ਦੋ ਤਾਂ ਬਹੁਤ ਦੂਰ ਦੀ ਗੱਲ ਹੈ, ਇੱਕ ਵੀ ਟੁੱਟ ਜਵੇ, ਪਹਿਲੀ ਗੱਲ ਤਾਂ 5-5 ਦਿਨ ਪਹਿਲੇ ਫੋਨ ਆਉਣੇ ਸ਼ੁਰੂ ਹੋ ਜਾਂਦੇ, ਖਾਤੇ ਵਿੱਚ ਪੈਸੇ ਰੱਖਣੇ ਸ਼ੁਰੂ ਕਰ ਦਿਓ, ਤੁਹਾਡੀ ਕਿਸ਼ਤ ਲੱਗਣੀ ਆ। ਤੇ ਜੇ ਉਹ ਤੋਂ ਕਿਸ਼ਤ ਲੱਗੇ ਨਾ, ਅੱਜ ਕੱਲ੍ਹ ਪ੍ਰਾਈਵੇਟ ਬੰਦੇ ਰੱਖੇ ਆ ਉਹਨਾਂ ਨੇ, ਤੇ ਕਈ ਗਾਲੀ ਗਲੋਚ ਵੀ ਕੱਢਦੇ ਅੱਗਿਓਂ ਕਿ ਤੁਸੀਂ ਕਿਸ਼ਤਾਂ ਕਿਉਂ ਨਹੀਂ ਤਾਰੀਆਂ। ਤੁਸੀਂ ਮਾੜੇ ਜਿਹੇ ਉਹਨਾਂ ਨੂੰ ਤਲਖੀ ਵਿੱਚ ਆ ਵੀ ਜਾਓ ਨਾ, ਭਾਵੇਂ ਤੁਹਾਡੀ ਗਲਤੀ ਹੈ, ਕਰਜ਼ਾ ਨਹੀਂ ਤਾਰਿਆ, ਕਿਸ਼ਤ ਨਹੀਂ ਦਿੱਤੀ, ਪਰ ਫਿਰ ਵੀ ਤਲਖੀ ਦੇ ਮਾਹੌਲ ਵਿੱਚ ਆਉਣ ਤੋਂ ਪਹਿਲਾਂ ਹੀ ਗਾਲੀ ਗਲੋਚ ਸ਼ੁਰੂ ਹੋ ਜਾਂਦਾ। ਹਾਲਾਤ ਇਸ ਤੋਂ ਬਣ ਚੁੱਕੇ ਆ। ਹੁਣ ਜਦੋਂ ਕਈ ਲੀਡਰ ਹੈ ਜਿਨ੍ਹਾਂ ਨੇ ਸਬਸਿਡੀ ਅਜੇ ਤੱਕ ਵੀ ਲਈ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਲੈਂਦੇ ਰਹਿਣਗੇ, ਕਈ ਰਸੂਖਵਾਨ ਬੰਦੇ ਨੇ, ਉਹ ਕਦੋਂ ਕਹਿਣਗੇ ਕਿ ਅਸੀਂ ਭਾਈ ਤੁਹਾਡਾ ਸਾਥ ਦਿੰਦੇ ਆ, ਅਸੀਂ ਆਰਥਿਕ ਤੌਰ ਤੇ ਮਜ਼ਬੂਤ ਆ, ਅਸੀਂ ਸਬਸਿਡੀ ਲੈਣੀ ਨਹੀਂ। ਬਹੁਤ ਘੱਟ ਲੋਕ ਨੇ। ਕਾਂਗਰਸ ਦੀ ਜਦੋਂ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਹੁਰਾਂ ਨੇ ਵੀ ਇਹ ਗੱਲ ਕਈ ਵਾਰ ਕੀਤੀ, ਕਿਹਾ ਵੀ ਉਹਨਾਂ ਨੇ ਕਿ ਜਿਹੜੇ ਸਬਸਿਡੀਆਂ ਵਾਲੇ ਲੋਕ ਨੇ, ਜਿਹੜੇ ਸੱਜਦੇ ਪੁੱਜਦੇ ਆ, ਚੰਗਾ ਸਾਰਾ ਕੁਛ ਹੈਗਾ, ਉਹ ਭਾਈ ਵਿਚਾਰ ਕਰਨ, ਪਰ ਵਿਚਾਰ ਕਿਨ ਕੀਤਾ? ਅੱਜ ਵੀ ਖਬਰਾਂ ਆ ਰਹੀਆਂ ਨੇ ਕਿ ਕਈ ਲੀਡਰ ਹੈ ਜਿਨ੍ਹਾਂ ਨੇ 2-2 3-3 ਮੋਟਰਾਂ, ਕਈਆਂ ਨੇ 2 ਲੱਖ, ਕਿਸੇ ਦਾ 4 ਲੱਖ ਬਿੱਲ ਸੀ ਉਤਾਰ ਦਿੱਤਾ। ਮਾਲਵੇ ਦੇ ਕਈ ਲੀਡਰ ਹੈ, ਮਾਝੇ ਦੇ ਕਈ ਲੀਡਰ ਹੈ, ਮਾਲਵੇ ਦੇ ਜ਼ਿਆਦਾ ਸੁੱਖ ਨਾਲ। ਹੁਣ ਉਹਨਾਂ ਨੇ ਬਿੱਲ ਭਾਵੇਂ ਤਾਰ ਦਿੱਤਾ, ਜਿਨ੍ਹਾਂ ਨੇ ਕਿਹਾ ਸੀ ਸਬਸਿਡੀ ਲੈਣੀ ਨਹੀਂ, ਹੁਣ ਉਹਨਾਂ ਨੇ ਉਹ ਵੀ ਹੁਕਮ ਵਾਪਸ ਲੈ ਲਿਆ, ਆਪਣੇ ਕੀਤੇ ਵਾਅਦੇ ਤੋਂ ਹੀ ਮੁੱਕਰ ਗਏ ਆ। ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਭਾਈ ਕੰਮ ਔਖਾ। ਦੂਸਰੇ ਪਾਸੇ ਮੁਫਤ ਦੀਆਂ ਸਹੂਲਤਾਂ, ਰਿਉੜੀਆਂ ਵੰਡਣ ਦਾ ਕੰਮ ਕੇਂਦਰ ਸਰਕਾਰ ਨੇ ਵੀ ਕੀਤਾ, ਸੂਬਾ ਸਰਕਾਰਾਂ ਵੀ ਕਰ ਰਹੀਆਂ ਨੇ। ਮਹਾਰਾਸ਼ਟਰ ਹੋਵੇ ਚਾਹੇ ਉੱਤਰ ਪ੍ਰਦੇਸ਼, ਪੱਛਮੀ ਬੰਗਾਲ, Punjab, ਬਿਹਾਰ, ਬਹੁਤ ਸਾਰੇ ਸੂਬੇ ਇਹ ਕੰਮ ਸਿਖਰਾਂ ਤੇ ਚੱਲਦਾ ਪਿਆ। ਪਰ ਜਦੋਂ ਤੱਕ ਰਸੂਖਵਾਨ ਲੋਕ ਆਪ ਅੱਗੇ ਹੋ ਹੋ ਕੇ ਕਹਿਣਗੇ ਕੋਈ ਚਿੰਤਾ ਨਹੀਂ ਜੀ, ਸਰਕਾਰੀ ਹੈ ਸਕੀਮ, ਭੱਤੇ ਲੈ ਲਓ, ਇਹ ਕੰਮ ਚੱਲੀ ਜਾਣਾ। ਹੁਣ ਇਹ ਉਹਨਾਂ ਲੀਡਰਾਂ ਨੂੰ ਦੇਖਣਾ ਪੈਣਾ ਕਿ ਅਸੀਂ ਇਹਨਾਂ ਸਹੂਲਤਾਂ ਦਾ ਫਾਇਦਾ ਚੁੱਕਣਾ ਜਾਂ ਫਿਰ ਨਹੀਂ। ਪਰ ਇੰਨਾ ਜ਼ਰੂਰ ਹੈ, Punjab ਸਿਰ ਵੱਧ ਰਿਹਾ ਕਰਜ਼ਾ ਕਿਤੇ ਨਾ ਕਿਤੇ ਚਿੰਤਾ ਤੇ ਚਰਚਾ ਦਾ ਵਿਸ਼ਾ ਜ਼ਰੂਰ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਮੋਗਾ ਰਾਸ਼ਟਰੀ ਰਾਜਮਾਰਗ ਦੇ ਜ਼ਮੀਨ ਅਕਵਾਇਰ ਕਰਨ ਦੇ ਮਾਮਲੇ 'ਚ ਹੋਈਆਂ ਬੇਨਿਯਮੀਆਂ ਦੀ, ਜਿਹਦੀ ਵਿਜੀਲੈਂਸ ਜਾਂਚ ਕਰਨ ਲੱਗੀ ਹੈ। ਦਰਅਸਲ ਮਾਮਲਾ ਪੁਰਾਣਾ, ਇਸ ਥਾਂ ਤੇ ਜ਼ਮੀਨ ਅਕਵਾਇਰ ਕੀਤੀ ਗਈ 1963 ਦੇ ਵਿੱਚ ਲੋਕ ਨਿਰਮਾਣ ਵਿਭਾਗ ਨੇ ਜ਼ਮੀਨ ਇੱਥੇ ਅਕਵਾਇਰ ਕਰ ਲਈ, ਪਰ ਬਾਅਦ ਦੇ ਵਿੱਚ ਫਰਜ਼ੀ ਕਾਗਜ਼ ਤਿਆਰ ਕਰਕੇ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਇਹ ਜਿਹੜੀ ਜ਼ਮੀਨ ਆ ਫਿਰ ਦੁਬਾਰਾ ਐਕਵਾਇਰ ਕਰ ਲਈ ਤੇ ਕਰੋੜਾਂ ਰੁਪਏ ਡਕਾਰ ਗਏ। Punjab ਦੇ ਵਿੱਚ ਇਹ ਕੋਈ ਪਹਿਲਾ ਮਾਮਲਾ ਨਹੀਂ। ਜਦੋਂ ਅਸੀਂ ਹੁਸ਼ਿਆਰਪੁਰ ਨੂੰ ਜਾਈਏ ਤਾਂ ਉਸ ਰਸਤੇ ਤੇ ਜਦੋਂ ਕਿਹਾ ਗਿਆ ਕਿ ਰੋਡ ਚੌੜੀ ਹੋਣੀ ਆ, ਉਹਦੇ ਨਾਂ ਤੇ ਵੀ ਕਰੋੜਾਂ ਰੁਪਏ ਦੀ ਠੱਗੀ ਵੱਜ ਗਈ। ਪਹਿਲਾਂ 900 ਕਰੋੜ ਰੁਪਏ ਦਾ ਖਰਚਾ ਕਹਿੰਦੇ ਆਇਆ, ਜਦੋਂ ਕਿਹਾ ਕਿ ਇੰਨਾ ਖਰਚਾ ਆ ਹੀ ਨਹੀਂ ਸਕਦਾ, ਇਹਦਾ ਰਿਵਿਊ ਕੀਤਾ ਜਾਵੇ, ਇੱਕ ਦਿਨ ਦੇ ਵਿੱਚ, ਇੱਕ ਡੇਢ ਦਿਨ ਦੇ ਵਿੱਚ ਰਿਪੋਰਟ ਵੀ ਦੇ ਦਿੱਤੀ, ਤਾਂ ਸਿੱਧਾ ਹੀ 450 ਕਰੋੜ ਰੁਪਏ ਤੋਂ ਵੱਧ ਦੀ ਰਕਮ ਘਟ ਗਈ। ਇਹਦਾ ਮਤਲਬ ਗੜਬੜੀਆਂ ਉੱਥੇ ਹੋਈਆਂ। ਤੇ ਜੇ ਪੂਰੇ ਭਾਰਤ ਵਿੱਚ ਹੀ ਫਿਰ ਦੇਖਿਆ ਜਾਵੇ, ਇਹਦਾ ਰਿਵਿਊ ਕਰਾ ਲਈਏ, ਤਾਂ ਫਿਰ ਤਾਂ ਲੱਗਦਾ ਅਰਬਾਂ ਨਹੀਂ ਖਰਬਾਂ ਰੁਪਏ ਅਜਿਹੇ ਹੋਣਗੇ ਜਿਹੜੇ 2 ਨੰਬਰ ਦੇ ਵਿੱਚ ਢਕਾਰੇ ਹੋਣੇ ਆ। ਹੁਣ ਜਦੋਂ ਮੋਗਾ ਵਿੱਚ ਰਾਸ਼ਟਰੀ ਰਾਜਮਾਰਗ ਲਈ ਜ਼ਮੀਨ ਅਕਵਾਇਰ ਕਰਨ ਦਾ ਮਾਮਲਾ ਸੀ, ਇੱਕ ਐਸਡੀਐਮ ਦਾ ਨਾਂ ਆ ਰਿਹਾ। ਉਹ ਇਸ ਕਰਕੇ ਹੈ ਕਿਉਂਕਿ ਉਹਨਾਂ ਨੇ ਗਬਨ ਕੀਤਾ। ਇਕੱਲੇ ਇੱਕ ਐਸਡੀਐਮ ਦੇ ਨਾਮ ਦੇ ਨਾਲ ਕੀ ਇਹ ਮਾਮਲਾ ਠੱਪ ਹੋ ਜਾਊਗਾ ਜਾਂ ਸਾਰਾ ਕੁਝ ਸਾਹਮਣੇ ਆ ਜਾਊਗਾ, ਕਿਹਾ ਨਹੀਂ ਜਾ ਸਕਦਾ। ਇਹਦੇ ਵਿੱਚ ਕਈ ਹੋਰ ਵੱਡੇ ਜਾਂ ਛੋਟੇ ਵੀ ਅਧਿਕਾਰੀ ਅਫਸਰ ਫਸ ਸਕਦੇ ਆ। ਰੌਲਾ ਇਸ ਗੱਲ ਦਾ ਵੀ ਹੈ ਕਿ 2019 ਦੇ ਵਿੱਚ 3 ਕਰੋੜ 70 ਲੱਖ ਰੁਪਏ ਦਾ ਮੁਆਵਜ਼ਾ ਇਸ ਦਾਅਵੇ ਦੇ ਆਧਾਰ ਤੇ ਲੈ ਲਿਆ ਗਿਆ ਸੀ ਕਿ ਜ਼ਮੀਨ ਜਿਹੜੀ ਉਹ ਨਵੀਂ ਆ। 1963 ਦੇ ਵਿੱਚ ਸੌਦਾ ਹੋ ਗਿਆ, ਐਕਵਾਇਰ ਹੋ ਗਈ। ਉਸ ਤੋਂ ਬਾਅਦ ਫਿਰ ਕਹਿਤਾ ਕਿ ਜ਼ਮੀਨ ਨਵੀਂ ਆ। 3 ਕਰੋੜ ਰੁਪਏ ਤੋਂ 3.5 ਕਰੋੜ ਰੁਪਏ ਤੋਂ ਵੱਧ ਦੀ ਰਕਮ ਤਾਂ ਇਹਦੇ ਵਿੱਚ ਹੀ ਖਾ ਗਏ ਆ। ਤੇ ਜੇ 3.5 ਕਰੋੜ ਦੀ ਰਕਮ ਖਾਧੀ ਆ, ਉਹਦੇ ਵਿੱਚ ਇੱਕ ਬੰਦਾ ਥੋੜ੍ਹੀ ਹੋਣਾ ਜਿਹਨੇ ਉੱਥੇ ਆ ਕੇ ਦੇਖਿਆ ਹੋਣਾ, ਰਜਿਸਟਰੀ ਹੋਈ ਹੋਣੀ ਹੈ, ਕਈ ਫਸਣੇ ਇਸ ਮਾਮਲੇ ਦੇ ਵਿੱਚ। ਪਰ Punjab ਦੇ ਵਿੱਚ ਸਮੇਂ-ਸਮੇਂ ਤੇ ਜਿਸ ਹਿਸਾਬ ਨਾਲ ਘਪਲੇ ਸਾਹਮਣੇ ਆ ਰਹੇ ਹੈ, ਇੱਕ ਹੋਰ ਘਪਲਾ ਸਾਹਮਣੇ ਆ ਗਿਆ। ਹੁਣ ਇਸ ਮਾਮਲੇ ਦੀ ਜਾਂਚ ਵਿਜੀਲੈਂਸ ਕਰੇਗੀ। ਹਾਈ ਕੋਰਟ ਨੂੰ ਸੌਂਪੀ ਗਈ ਰਿਪੋਰਟ ਦੇ ਵਿੱਚ ਅਦਾਲਤ ਨੇ ਜਾਂਚ ਅਧਿਕਾਰੀ ਜਿਹੜੇ ਨਿਯੁਕਤ ਕਰਨ ਦੀ ਗੱਲ ਕਹੀ ਹੈ, ਇਹ ਵੀ ਕਿਹਾ ਕਿ ਪਾਰਦਰਸ਼ਤਾ ਹੋਣੀ ਚਾਹੀਦੀ ਹੈ ਤੇ ਜੇਕਰ ਕੇਸ ਦੇ ਵਿੱਚ ਗੜਬੜੀਆਂ ਹੋਈਆਂ, ਨੁਕਸਾਨ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ। ਇਹ ਜਾਂਚ ਜਿਹੜੀ ਹੈ ਮੋਗਾ ਰਾਸ਼ਟਰੀ ਰਾਜਮਾਰਗ ਲਈ ਜਿਹੜੀ ਜ਼ਮੀਨ ਅਕਵਾਇਰ ਕਰਨ ਦਾ ਮਾਮਲਾ ਸੀ, ਚਰਚਾ ਦੇ ਵਿੱਚ ਹੈ। ਵਿਜੀਲੈਂਸ ਦੇਖਦੇ ਹਾਂ ਕੀ ਰਿਪੋਰਟ ਪੇਸ਼ ਕਰਦੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਸੁਪਰੀਮ ਕੋਰਟ ਦੀ। ਕੁਝ ਦਿਨ ਤੋਂ ਨਿਆਂ ਪ੍ਰਣਾਲੀ ਦੇ ਉੱਪਰ ਸਵਾਲ ਖੜੇ ਹੋ ਰਹੇ ਨੇ। ਬਹੁਤ ਸਾਰੇ ਜੱਜਾਂ ਦੇ ਉੱਪਰ ਸਵਾਲ ਉੱਠਦੇ ਆ ਕਿ ਸਹੀ ਤਰੀਕੇ ਨਾਲ ਸਹੀ ਸਮੇਂ ਤੇ ਫੈਸਲੇ ਨਹੀਂ ਲੈ ਰਹੇ, ਭਰੋਸੇਯੋਗਤਾ ਦੀ ਕਮੀ ਹੈ ਜਾਂ ਫਿਰ ਕੁਝ ਕੁ ਮਾਮਲਿਆਂ ਵਿੱਚ ਸਿਆਸੀ ਦਬਾਅ ਪੈ ਜਾਂਦਾ, ਇਹਦੇ ਬਾਰੇ ਕਿਹਾ ਨਹੀਂ ਜਾ ਸਕਦਾ। ਪਰ ਜਿਹੜੀਆਂ ਚਰਚਾਵਾਂ ਨੇ ਉਹ ਸਿਖਰ ਫੜ ਚੁੱਕੀਆਂ ਨੇ, ਸਿਖਰ ਤੇ ਪਹੁੰਚ ਚੁੱਕੀਆਂ ਨੇ, ਕਿਉਂਕਿ ਸਮੇਂ-ਸਮੇਂ ਤੇ ਨਿਆਂ ਪ੍ਰਣਾਲੀ ਤੇ ਸਵਾਲ ਉੱਠੇ, ਚੰਗੀ ਗੱਲ ਨਹੀਂ, ਕਿਉਂਕਿ ਜਦੋਂ ਜੱਜ ਸਾਹਿਬ ਦੇ ਉੱਪਰ ਹੀ ਉਂਗਲਾਂ ਉੱਠਣ ਲੱਗ ਪੈਣ, ਇਹਦਾ ਮਤਲਬ ਕਿਤੇ ਨਾ ਕਿਤੇ ਕਮੀਆਂ ਜ਼ਰੂਰ ਹੋਣਗੀਆਂ। ਹੁਣ ਸੁਪਰੀਮ ਕੋਰਟ ਦੇ ਜਦੋਂ ਜੱਜ ਸਾਹਿਬ, ਸੀਨੀਅਰ ਜੱਜ ਇਹ ਗੱਲ ਕਹਿਣ ਕਿ ਹਾਈ ਕੋਰਟ ਦੇ ਕੁਝ ਕੁ ਜੱਜ ਹੈ ਜਿਹੜਾ ਆਦਤ ਹੈ ਕਿ ਕੇਸਾਂ ਦੇ ਵਿੱਚ ਫੈਸਲਾ ਦੇਣ ਲੱਗੇ ਦੇਰੀ ਕਰਦੇ ਆ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਕੇਸ ਜਾਣਬੁੱਝ ਕੇ ਲਟਕਾਏ ਜਾਂਦੇ ਆ। ਕੁਝ ਕੁ ਕੇਸਾਂ ਵਿੱਚ ਅਸੀਂ ਵੀ ਦੇਖਿਆ ਕਿ ਜਾਂਚ ਅਧਿਕਾਰੀ ਜਾਣਬੁੱਝ ਕੇ ਪੇਸ਼ ਹੀ ਨਹੀਂ ਹੁੰਦੇ, ਕੁਝ ਕੁ ਕੇਸਾਂ ਵਿੱਚ ਗਵਾਹ ਮੁੱਕਰ ਜਾਂਦੇ ਆ, ਕੁਝ ਕੁ ਕੇਸਾਂ ਵਿੱਚ ਬੰਦੇ ਮਰ ਜਾਂਦੇ ਆ, ਕੇਸ ਖਤਮ ਹੋ ਜਾਂਦੇ ਇੱਦਾਂ ਹੀ। ਪਰ ਕਿਉਂ ਇਹ ਸਵਾਲ ਉੱਠਦੇ ਪਏ ਆ, ਇਹਦੇ ਬਾਰੇ ਚਰਚਾ ਹੋਣੀ ਚਾਹੀਦੀ ਹੈ। ਹੁਣ ਜਦੋਂ ਸੁਪਰੀਮ ਕੋਰਟ ਨੇ ਕਿਹਾ ਕਿ ਹਾਈ ਕੋਰਟ ਦੇ ਕੁਝ ਕੁ ਜੱਜ ਨੇ ਜਿਹੜੇ ਕੇਸਾਂ ਵਿੱਚ ਦੇਰੀ ਕਰਦੇ ਆ, ਇਹ ਖਤਰਨਾਕ ਰੁਝਾਨ ਹੈ, ਇਹ ਖਤਮ ਹੋਣਾ ਚਾਹੀਦਾ, ਇਹ ਉਹਨਾਂ ਦੇ ਅਕਸ ਨੂੰ ਨੁਕਸਾਨ ਪਹੁੰਚਾ ਰਿਹਾ ਤੇ ਇਹ ਨਿਆਂਪਾਲਿਕਾ, ਨਿਆਂ ਪ੍ਰਣਾਲੀ ਉੱਤੇ ਵੀ ਭਰੋਸੇਯੋਗਤਾ ਖਤਮ ਹੁੰਦੀ ਨਜ਼ਰ ਆ ਰਹੀ ਹੈ। ਹੁਣ ਜਦੋਂ ਜੱਜਾਂ ਨੂੰ ਫਾਈਲਾਂ ਦੇ ਢੇਰ ਨੂੰ ਰੋਕਣ ਲਈ ਇੱਕ ਸਿਸਟਮ ਸਥਾਪਿਤ ਕਰਨਾ ਚਾਹੀਦਾ ਹੈ ਤੇ ਇਹ 'ਤੇ ਚਰਚਾਵਾਂ ਹੋਣ ਦੇ ਬਾਵਜੂਦ ਵੀ ਕੰਮ ਕਿਉਂ ਨਹੀਂ ਹੁੰਦਾ ਪਿਆ? ਭਾਰਤ ਵਿੱਚ ਬਹੁਤ ਸਾਰੇ ਅਜਿਹੇ ਕੇਸ ਹੈ ਜਿਹੜੇ ਲੰਬੇ ਸਮੇਂ ਤੋਂ ਚੱਲਦੇ ਆ। 5.5 ਕਰੋੜ ਤੋਂ ਵੱਧ ਮਾਮਲੇ ਵੱਖ-ਵੱਖ ਅਦਾਲਤਾਂ ਵਿੱਚ ਇਸ ਵੇਲੇ ਵੀ ਲਟਕਦੇ ਪਏ ਆ। 5.5 ਕਰੋੜ ਤੋਂ ਵੱਧ ਕੇਸ। ਅਸੀਂ ਵਿਸ਼ਵ ਦੇ ਦੂਜੇ ਦੇਸ਼ਾਂ ਤੋਂ ਜਦੋਂ ਸਾਡੇ ਤੱਕ ਖਬਰਾਂ ਪਹੁੰਚਦੀਆਂ ਨੇ ਕਿ ਭਾਈ ਉੱਥੇ 40 ਸਾਲ ਕੇਸ ਚੱਲਿਆ ਤੇ ਬਾਅਦ ਦੇ ਵਿੱਚ ਬੰਦਾ ਦੇਖਿਆ ਗਿਆ ਬਿਲਕੁਲ ਬੇਦੋਸ਼ਾ ਸੀ, ਉਹਦਾ ਕੋਈ ਕਸੂਰ ਹੀ ਨਹੀਂ ਸੀਗਾ, ਨਿਰਦੋਸ਼ ਸੀ, ਤਾਂ ਕਿਹਾ ਜਾਂਦਾ ਕਿ ਉਹਨੂੰ ਭਾਈ ਉੱਥੋਂ ਦੀ ਅਦਾਲਤ ਦੀ ਪ੍ਰਕਿਰਿਆ ਬਹੁਤ ਜ਼ਿਆਦਾ ਢਿੱਲੀ ਹੈ। ਪਰ ਜਦੋਂ ਸਾਡੇ ਮੁਲਕ ਦੇ ਵਿੱਚ 100 ਰੁਪਏ ਦੀ ਰਿਸ਼ਵਤ ਦਾ ਕੇਸ ਹੋਵੇ, 39 ਸਾਲ ਕੇਸ ਚੱਲੇ, ਬੰਦੇ ਦੀ ਧਰਮ ਪਤਨੀ ਇਸ ਦੁਨੀਆ ਤੋਂ ਚਲੀ ਜਾਵੇ, ਬੱਚਿਆਂ ਨੂੰ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਲੋਕਾਂ ਦੀਆਂ ਨੋਕਾਂ ਝੋਕਾਂ ਸੁਣਨੀਆਂ ਪੈਣ, ਉਹਨਾਂ ਨੂੰ ਨੌਕਰੀ ਨਾ ਮਿਲੇ ਸਿਰਫ ਇਸ ਕਰਕੇ ਕਿ ਉਹਨਾਂ ਦੇ ਪਿਓ ਦੇ ਉੱਪਰ ਦੋਸ਼ ਲੱਗਾ ਸੀ ਕਿ ਉਹਨੇ ਰਿਸ਼ਵਤ ਲਈ ਹੈ, ਤੇ 39 ਸਾਲ ਬਾਅਦ ਅਦਾਲਤ ਇਹ ਕਹਿ ਦੇਵੇ ਕਿ ਦੋਸ਼ ਸਾਬਤ ਨਹੀਂ ਹੋਏ, ਤੇ ਕਹਾਣੀ ਕਿੱਧਰ ਨੂੰ ਜਾਂਦੀ ਹੈ? ਮਾਮਲਾ ਅੱਜ ਇੱਕ ਸਾਹਮਣੇ ਆਇਆ। 83 ਸਾਲ ਦੀ ਉਮਰ ਦੇ ਵਿੱਚ ਉਹ ਬਜ਼ੁਰਗ ਜਿਹਦੇ ਚਿਹਰੇ ਤੇ ਇਸ ਕਰਕੇ ਝਿਰੜੀਆਂ ਪੈ ਗਈਆਂ ਕਿ ਨੌਕਰੀ ਚਲੀ ਗਈ, ਧਰਮ ਪਤਨੀ ਦੁਨੀਆ ਤੋਂ ਚਲੀ ਗਈ, ਬੱਚਿਆਂ ਨੂੰ ਨੌਕਰੀ ਨਹੀਂ ਮਿਲੀ, ਭਰਾਵਾਂ ਨੂੰ ਨੌਕਰੀਆਂ ਮਿਲੀਆਂ ਸੀ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਸਿਰਫ ਇਸ ਕਰਕੇ ਕਿ ਕੇਸ ਚੱਲਦਾ ਸੀ। ਹੁਣ 39 ਸਾਲ ਤੱਕ ਕੋਰਟ ਕਚਹਿਰੀਆਂ ਦੇ ਚੱਕਰ ਲਾਉਣ ਵਾਲਾ ਉਹ ਸ਼ਖਸ ਜਦੋਂ ਕਹਿੰਦਾ ਕਿ 100 ਰੁਪਏ ਦੀ ਰਿਸ਼ਵਤ ਦਾ ਝੂਠਾ ਦੋਸ਼ ਉੱਤੇ ਲੱਗਿਆ 39 ਸਾਲ ਪਹਿਲਾਂ, ਤੇ ਬਾਅਦ ਦੇ ਵਿੱਚ ਅਦਾਲਤ ਕਹਿੰਦੀ ਹੈ ਕਿ ਇਹਦਾ ਕੋਈ ਦੋਸ਼ ਹੀ ਨਹੀਂ ਸੀਗਾ, ਇਹ ਤਾਂ ਜਾਣਬੁੱਝ ਕੇ ਇਹਨੂੰ ਫਸਾਇਆ ਗਿਆ। ਤੇ ਜੇ ਇੰਨਾ ਲੰਬਾ ਸਮਾਂ ਬੰਦੇ ਨੇ ਇਨਸਾਫ ਦੀ ਉਡੀਕ ਕੀਤੀ ਆ, ਅੱਖਾਂ ਦੀ ਰੋਸ਼ਨੀ ਵੀ ਚਲੀ ਗਈ, ਪੈਸਾ ਵੀ ਉਹਦਾ ਸਾਰਾ ਲੱਗ ਗਿਆ ਕੋਰਟ ਕਚਹਿਰੀਆਂ ਦੇ ਚੱਕਰ ਲਾ ਲਾ ਕੇ, ਤਾਂ ਨਿਆਂ ਪ੍ਰਣਾਲੀ ਦੇ ਉੱਪਰ ਸਵਾਲ ਕਿਉਂ ਨਾ ਉੱਠਣ? ਹੁਣ ਜਦੋਂ ਚੀਫ ਜਸਟਿਸ ਆਫ ਇੰਡੀਆ ਕਹਿ ਰਹੇ ਨੇ ਕਿ ਬਹੁਤ ਸਾਰੇ ਜੱਜਾਂ ਨੂੰ ਭਰੋਸੇਯੋਗਤਾ ਨੂੰ ਕਾਇਮ ਰੱਖਣਾ ਪੈਣਾ, ਕਿਉਂਕਿ ਸਾਡੇ ਕੋਲ ਕੁਝ ਉਦਾਹਰਨਾਂ ਨੇ, ਸਮੇਂ-ਸਮੇਂ ਤੇ ਅਸੀਂ ਨਿਆਂ ਪ੍ਰਣਾਲੀ ਤੋਂ ਉਂਗਲ ਨਹੀਂ ਚੁੱਕਦੇ, ਪਰ ਸਮੇਂ-ਸਮੇਂ ਤੇ ਕਈ ਅਜਿਹੀਆਂ ਉਦਾਹਰਨਾਂ ਸਾਹਮਣੇ ਆਈਆਂ। ਵੱਡੇ ਵੱਡੇ ਜੱਜ ਵਧੀਆ ਫੈਸਲਿਆਂ ਲਈ ਜਾਣੇ ਜਾਂਦੇ ਸੀ, ਜਾਣੇ ਜਾਂਦੇ ਰਹਿਣਗੇ ਵੀ, ਪਰ ਉਹਨਾਂ ਨੇ ਲਾਲ ਰੰਗ ਦੀਆਂ ਪੌੜੀਆਂ ਦੇ ਉੱਪਰ ਉਹ ਮੈਟ ਵਿਛਿਆ ਦੇਖਿਆ ਜਿਹੜਾ ਰਾਜ ਸਭਾ ਤੱਕ ਜਾਂਦਾ ਸੀ ਤੇ ਫੈਸਲੇ ਪਲਟ ਦਿੱਤੇ। ਸਾਡੇ ਮੁਲਕ ਦੇ ਵਿੱਚ ਤਾਂ ਕਈ ਅਜਿਹੇ ਵੱਡੇ ਵੱਡੇ ਹੋਰ ਵੀ ਸਿਆਸਤਦਾਨ ਨੇ ਜਿਨ੍ਹਾਂ ਦੇ ਵੱਡੇ ਜੱਜ ਸਾਹਿਬ ਨਾਲ ਯਾਰੀਆਂ ਨੇ, ਤੇ ਜਦੋਂ ਇੱਥੋਂ ਕਹਾਣੀ ਬਦਲ ਜਾਂਦੀ ਹੈ, ਵਿਗੜ ਜਾਂਦੀ ਆ, ਤਾਂ ਫਿਰ ਰਿਟਾਇਰਮੈਂਟ ਤੋਂ ਬਾਅਦ ਕਿਸੇ ਵੱਡੇ ਅਹੁਦੇ ਦੀ ਝਾਕ ਰਹਿੰਦੀ ਆ ਤੇ ਰਾਜ ਸਭਾ ਤੱਕ ਵੀ ਕੋਈ ਕੋਈ ਪਹੁੰਚ ਜਾਂਦਾ, ਸਵਾਲ ਕਿਉਂ ਨਾ ਉੱਠਣ। ਹੁਣ ਉਹ ਸ਼ਖਸ ਜਿਹੜਾ 1986 ਰਾਏਪੁਰ ਦੇ ਵਿੱਚ ਜਗੇਸ਼ਵਰ ਪ੍ਰਸਾਦ ਸੀਗਾ, ਉਹਦੇ ਉੱਪਰ ਕੇਸ ਦਰਜ ਹੁੰਦਾ ਤੇ ਬਾਅਦ 'ਚ ਕੁਝ ਬਣਿਆ ਨਹੀਂ। ਐਦਾਂ ਦੇ ਭਾਰਤ ਵਿੱਚ ਬਹੁਤ ਸਾਰੇ ਮਾਮਲੇ ਆ। ਭਾਰਤ ਵਿੱਚ ਤਾਂ ਇੱਕ ਮਾਮਲਾ 1895 ਤੋਂ ਵੀ ਚੱਲਦਾ ਆ ਰਿਹਾ ਸੀ। ਸਾਡੇ ਦੇਸ਼ ਦੇ ਵਿੱਚ ਅਜਿਹਾ ਮਾਮਲਾ ਵੀ ਹੈ ਜਿਹਦੀਆਂ 7 ਪੀੜ੍ਹੀਆਂ ਭੁਗਤਦੀਆਂ ਹੋ ਗਏ ਉਸ ਮਾਮਲੇ ਨੂੰ, ਪਰ ਅਜੇ ਤੱਕ ਵੀ ਇਨਸਾਫ ਮਿਲਿਆ ਹੀ ਨਹੀਂ। ਜੇ ਇਸ ਤਰ੍ਹਾਂ ਦੇ ਕੇਸ ਸਾਹਮਣੇ ਆ ਰਹੇ ਹੈ ਤਾਂ ਨਿਆਂ ਪ੍ਰਣਾਲੀ ਦੇ ਉੱਪਰ ਸਵਾਲ ਖੜੇ ਹੁੰਦੇ ਨੇ। ਜਦੋਂ ਸੁਪਰੀਮ ਕੋਰਟ ਇਹ ਗੱਲ ਕਹੇ ਕਿ ਹਾਈ ਕੋਰਟ ਦੇ ਕੁਝ ਜੱਜ ਅਜਿਹੇ ਨੇ ਜਿਹੜੇ ਸਹੀ ਸਮੇਂ ਤੇ ਫੈਸਲਾ ਨਹੀਂ ਲੈਂਦੇ, ਇਹ ਉਹਨਾਂ ਲਈ ਵੀ ਨੁਕਸਾਨਦੇਹ ਹੈ ਤੇ ਵਿਚਾਰ ਉਦੋਂ ਵੀ ਕਰਨਾ ਬਣਦਾ। ਅਜੇ 2 ਦਿਨ ਪਹਿਲਾਂ ਹੀ ਸੁਪਰੀਮ ਕੋਰਟ ਨੇ ਵੀ ਗੱਲ ਕਹੀ ਸੀ ਕਿ ਕੁਝ ਕੁ ਥਾਵਾਂ ਤੇ ਦੇਖਣ ਵਿੱਚ ਮਿਲਿਆ ਕਿ ਜਿਹੜੇ ਜੱਜ ਸਾਹਿਬ ਆ ਉਹ ਸਹੀ ਤਰੀਕੇ ਨਾਲ ਕੇਸ ਨੂੰ ਅੱਗੇ ਵੱਲ ਨਹੀਂ ਪੈਰਵਾਈ ਕਰਦੇ। ਜੇ ਇਦਾਂ ਦੀ ਗੱਲ ਹੈਗੀ ਆ ਤਾਂ ਵਾਕਈ ਵਿਚਾਰਾਂ ਕਰਨੀਆਂ ਬਣਦੀਆਂ ਨੇ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ Punjab ਦੀ। ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ ਮੁੱਖ ਮੰਤਰੀ ਸਿਹਤ ਯੋਜਨਾ, ਜਿਹਦੀ ਰਜਿਸਟ੍ਰੇਸ਼ਨ ਅੱਜ ਤੋਂ ਹੋ ਰਹੀ ਹੈ। ਬਰਨਾਲਾ ਤੇ ਤਰਨਤਾਰਨ ਦੇ ਵਿੱਚ ਇਹਦੀ ਸ਼ੁਰੂਆਤ ਹੋਈ ਹੈ। 10 ਲੱਖ ਰੁਪਏ ਤੱਕ ਦਾ ਨਕਦੀ ਰਹਿਤ ਇਹ ਇਲਾਜ ਹੋਵੇਗਾ। ਕੋਈ ਪੈਸਾ ਦੇਣ ਦੀ ਜ਼ਰੂਰਤ ਨਹੀਂ, ਕੈਸ਼ਲੈਸ ਕੰਮ ਹੈ, ਹਸਪਤਾਲ ਜਾ ਕੇ ਇਲਾਜ ਕਰਾਇਆ ਜਾ ਸਕਦਾ ਹੈ। ਰਜਿਸਟ੍ਰੇਸ਼ਨ ਹੋਣੀ ਹੈ, ਤੁਹਾਡਾ ਆਧਾਰ ਕਾਰਡ, ਤੁਹਾਡਾ ਵੋਟਰ ਕਾਰਡ, ਇੱਕ ਅੱਧਾ ਹੋਰ ਕੋਈ ਡਾਕੂਮੈਂਟ ਹੈ ਜਿਹਦੀ ਜ਼ਰੂਰਤ ਹੋਣੀ ਹੈ। ਰਜਿਸਟ੍ਰੇਸ਼ਨ ਦੇ ਲਈ ਕੁਛ ਕੁ ਜਿਹੜੇ ਹਸਪਤਾਲ ਹੈ ਉਹਨਾਂ ਦੀ ਚੋਣ ਕਰਨੀ ਹੈ। ਲਿਸਟ ਕੁਛ ਕੁ ਦਿਨ ਤੱਕ ਸਾਹਮਣੇ ਆ ਜਾਵੇਗੀ, ਕਿਉਂਕਿ ਸਰਕਾਰ ਨੇ ਕਹਿ ਦਿੱਤਾ ਕਿ ਅਸੀਂ ਲਿਸਟ ਜਿਹੜੀ ਹੈ ਲੋਕਾਂ ਤੱਕ ਪਹੁੰਚਾ ਦੇਵਾਂਗੇ। ਚਲੋ ਸੋਸ਼ਲ ਮੀਡੀਆ ਤੱਕ ਸਾਰਿਆਂ ਤੱਕ ਪਹੁੰਚ ਜਾਣੀ ਹੈ। ਪਰ ਦੂਜਾ ਪੱਖ ਇਹ ਵੀ ਹੈ ਕਿ ਸਹੀ ਤਰੀਕੇ ਨਾਲ ਸਾਰਾ ਕੁਝ ਹੋਵੇਗਾ। ਨੀਤੀ ਤੇ ਨੀਅਤ ਦੋ ਚੀਜ਼ਾਂ ਨੇ, ਜੇ ਸਹੀ ਹੋਣਗੀਆਂ ਤੇ ਫਿਰ ਹੀ ਅੱਗੇ ਵੱਲ ਵਧਿਆ ਜਾ ਸਕਦਾ ਹੈ। Punjab ਦੇ ਵਿੱਚ ਬਹੁਤ ਸਾਰੀਆਂ, ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਬਹੁਤ ਸਾਰੀਆਂ ਉਦਾਹਰਨਾਂ ਅਜਿਹੀਆਂ ਆਈਆਂ ਜਿਹੜੀਆਂ ਸਰਕਾਰ ਨੇ ਸਕੀਮਾਂ ਲਿਆਂਦੀਆਂ ਤੇ ਇਸ ਕਰਕੇ ਸੀ ਕਿ ਲੋਕਾਂ ਨੂੰ ਫਾਇਦਾ ਹੋਵੇ, ਪਰ ਲੋਕਾਂ ਨੂੰ ਫਾਇਦਾ ਹੋਣ ਦੇ ਬਜਾਏ ਕਈ ਹੋਰ ਲੋਕ ਫਾਇਦਾ ਲੈ ਗਏ। ਹੁਣ ਜਦੋਂ ਵਿਧਵਾ ਪੈਨਸ਼ਨ ਯੋਜਨਾ ਲੱਗੀ ਸੀ, ਹੁਣ ਉਹਦੇ ਵਿੱਚ ਹੋਇਆ ਕੀ, 1200 ਤੋਂ ਵੱਧ ਯੂਪੀ ਦੇ ਵਿੱਚ, ਆ 2 ਹਫ਼ਤੇ ਪਹਿਲਾਂ ਦੀ ਖਬਰ ਹੈ, 1200 ਕੁੜੀਆਂ ਜਿਨ੍ਹਾਂ ਦੇ ਨਵੇਂ ਵਿਆਹ ਹੋਏ ਆ, ਆਪਣੇ ਆਪ ਨੂੰ ਵਿਧਵਾ ਸ਼ੋਅ ਕਰਕੇ ਪੈਨਸ਼ਨ ਲਵਾਈ ਹੈ। ਕੱਲ੍ਹ ਹੀ ਮੱਧ ਪ੍ਰਦੇਸ਼ ਤੋਂ ਖਬਰ ਆਈ ਹੈ ਕਿ 12 ਲੱਖ ਮੁਰਦੇ ਜਿਹੜੇ ਪੈਨਸ਼ਨ ਲੈ ਰਹੇ, ਦਾ ਮਤਲਬ ਉਹਨਾਂ ਦੇ ਨਾਂ ਤੇ ਕੋਈ ਨਾ ਕੋਈ ਪੈਨਸ਼ਨ ਲੈ ਰਿਹਾ। ਹਰਿਆਣੇ ਤੋਂ ਖਬਰ ਆਈ ਸੀ ਕਿ 8 ਤੋਂ 10 ਲੱਖ ਬੰਦਾ ਉਹ ਹੈ ਜਿਹੜਾ ਇਸ ਦੁਨੀਆ ਤੇ ਹੈ ਹੀ ਨਹੀਂ, ਪਰ ਉਹਨਾਂ ਦੇ ਪਰਿਵਾਰਕ ਮੈਂਬਰ ਰਾਸ਼ਨ ਲੈ ਰਿਹਾ। ਕੋਈ ਤੇ ਰਾਸ਼ਨ ਲੈਂਦਾ, ਕੋਈ ਪੈਨਸ਼ਨ ਲਈ ਜਾਂਦਾ। ਕੀ ਕੁਛ ਚੱਲਦਾ ਪਿਆ। Punjab ਦੇ ਵਿੱਚ ਵੀ ਆਏ ਸੀ ਅੰਕੜੇ ਇਹ। ਪਰ ਹੈਰਾਨ ਕਰਦੀਆਂ ਗੱਲਾਂ ਨੇ ਕਿ ਜਿੱਥੇ ਸਕੀਮਾਂ ਲੋਕਾਂ ਤੱਕ ਜਾਣੀਆਂ ਚਾਹੀਦੀਆਂ ਉਹਨਾਂ ਤੱਕ ਜਾ ਹੀ ਨਹੀਂ ਰਹੀਆਂ। ਜਿਹੜੀ ਔਰਤ ਦਾ ਘਰ ਵਾਲਾ ਇਸ ਦੁਨੀਆ ਤੋਂ ਚਲਾ ਗਿਆ, ਵਿਧਵਾ ਹੋ ਗਈ ਉਹ, ਹੁਣ ਉਹਦਾ ਫਾਇਦਾ ਉਹ ਔਰਤਾਂ ਜਿਨ੍ਹਾਂ ਦੇ ਤਾਜ਼ਾ ਤਾਜ਼ਾ ਵਿਆਹ ਹੋਇਆ ਉਹ ਲੈਂਦੀਆਂ ਹੁਣ ਫਾਇਦਾ, ਤੇ ਫਿਰ ਕੀ ਨਾ ਕਿਹਾ ਜਾਵੇ। ਬਹੁਤ ਸਾਰੀਆਂ ਸਕੀਮਾਂ ਅਜਿਹੀਆਂ ਨੇ ਜਿਹਦੇ ਫਾਇਦੇ ਬੰਦੇ ਵੀ ਲੈਂਦੇ ਆ। ਕਮਾਲ ਦੀ ਗੱਲ ਹੈ, ਕੁਝ ਦਿਨ ਪਹਿਲਾਂ ਖਬਰ ਆਈ ਸੀ ਇੱਕ ਸੂਬੇ ਤੋਂ ਸੈਨੀਟਰੀ ਪੈਡ ਹੁਣ ਔਰਤਾਂ ਵਰਤਦੀਆਂ, ਪਰ ਉਹਦੇ ਵਿੱਚ ਵੀ ਮਰਦਾਂ ਦੇ ਨਾਂ ਸੀ। ਹੁਣ ਉਹ ਜਿਹੜੇ ਸ਼ਖਸ ਸੀ, ਜਿਹੜੇ ਬੰਦਿਆਂ ਨੇ ਸੈਨੀਟਰੀ ਪੈਡ ਦੇ ਵਿੱਚ ਵੀ ਆਪਣਾ ਨਾਮ ਲਿਖਾ ਕੇ ਸਹੂਲਤ ਲੈ ਲਈ ਆ, ਇਹ ਜਾਂਚ ਹੋਣੀ ਚਾਹੀਦੀ ਹੈ। ਆਖਰ ਢਿੱਲ ਕਿੱਥੇ ਰਹਿ ਗਈ ਆ? ਕੀ ਜਾਣਬੁੱਝ ਕੇ ਸਾਰਾ ਕੁਝ ਹੋਇਆ? ਕੋਈ ਗਲਤੀ ਸੀ? ਇਹਦੀ ਜਾਂਚ ਹੋਣੀ ਚਾਹੀਦੀ ਹੈ। ਤੇ ਰਹੀ ਗੱਲ ਪੰਜਾਬ ਸਰਕਾਰ ਦੀ, ਰਜਿਸਟ੍ਰੇਸ਼ਨ ਸ਼ੁਰੂ ਹੋ ਗਈ ਹੈ, ਬਹੁਤ ਸਾਰੇ ਲੋਕਾਂ ਤੱਕ ਇਲਾਜ ਦੀ ਸਹੂਲਤ ਜਿਹੜੀ ਹੈ ਪਹੁੰਚ ਵੀ ਜਾਣੀ ਹੈ। ਜੇ ਚੰਗੀ ਨੀਤ ਨਾਲ ਕੰਮ ਕੀਤਾ ਜਾਵੇ ਤਾਂ ਹੋ ਸਕਦਾ ਹੈ ਕਿ ਇਹ ਸਕੀਮ ਵਧੀਆ ਹੋ ਜਾਵੇ। ਪਰ ਬਹੁਤ ਸਾਰੀਆਂ ਸਕੀਮਾਂ, ਜਿੱਦਾਂ ਅਸੀਂ ਪਹਿਲਾਂ ਜ਼ਿਕਰ ਕੀਤਾ, ECHS ਦੀ ਸਕੀਮ ਸੀ, ਉਹਦੇ ਵਿੱਚ ਕੁਛ ਕੁ ਫੌਜ ਦੇ ਅਫਸਰ, ਉਹਦੇ ਵਿੱਚ ਕੁਛ ਕੁ ਲੋਕ, ਪ੍ਰਾਈਵੇਟ ਏਜੰਸੀਆਂ, ਪ੍ਰਾਈਵੇਟ ਏਜੰਟ ਮਿਲ ਕੇ ਪੈਸਾ ਠੱਗ ਗਏ। ਆਯੁਸ਼ਮਾਨ ਭਾਰਤ ਵਿੱਚ ਕੀ ਕੁਛ ਨਹੀਂ ਹੋਇਆ। ਇੱਥੋਂ ਤੱਕ ਕਿ ਗੈਸ ਸਿਲੰਡਰ ਉਜਵਲ ਯੋਜਨਾ ਦੇ ਤਹਿਤ ਵੰਡਣੇ ਸੀ, ਉਹ ਸਾਡੇ ਦੇਸ਼ ਦੇ ਵੱਡੇ ਵੱਡੇ ਸਿਆਸਤਦਾਨ ਮਸ਼ਹੂਰੀ ਕਰਦੇ ਰਹਿ ਗਏ। ਜਿਸ ਔਰਤ ਦੀ ਅਖਬਾਰ ਦੇ ਵਿੱਚ ਪੈਟਰੋਲ ਪੰਪਾਂ ਦੇ ਵੱਡੇ ਵੱਡੇ ਹੋਰਡਿੰਗ ਲੱਗ ਗਏ, ਉਹਨੂੰ ਪਤਾ ਹੀ ਨਹੀਂ ਕਿ ਉਹਦਾ ਸਹੂਲਤ ਵੀ ਮਿਲੀ ਉਹਨੂੰ, ਉਹ ਉੱਦਾਂ ਹੀ ਬਦਲੀ ਜਾਂਦੇ ਆ। ਮੱਧ ਪ੍ਰਦੇਸ਼ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਵੀ ਅਜਿਹੇ ਕਈ ਕੇਸ ਸਾਹਮਣੇ ਆਏ ਆ। ਪਰ ਹੁਣ ਜੇ Punjab ਦੇ ਵਿੱਚ ਇਹ ਸਕੀਮ ਸ਼ੁਰੂ ਹੋਈ ਹੈ, ਚੰਗੀ ਗੱਲ ਹੈ, ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ। ਸਿੱਖਿਆ ਤੇ ਸਿਹਤ ਵਿੱਚ ਸੁਧਾਰ ਕਰਨ, ਵਿਕਾਸ ਕਰਨ ਦੀ ਗੱਲ ਸਮੇਂ-ਸਮੇਂ ਤੇ ਪੰਜਾਬ ਸਰਕਾਰ ਨੇ ਕਹੀ ਹੈ। ਸੋ ਜੇ ਵਾਅਦਾ ਪੂਰਾ ਹੁੰਦਾ ਹੈ, ਸਕੀਮ ਸਹੀ ਤਰੀਕੇ ਨਾਲ ਅੱਗੇ ਵੱਲ ਚੱਲਦੀ ਹੈ, ਤਾਂ ਲੋਕਾਂ ਨੂੰ ਵੀ ਇਹਦਾ ਆਸਰਾ ਜ਼ਰੂਰ ਮਿਲ ਸਕਦਾ ਹੈ। ਜਾਂਦੇ ਜਾਂਦੇ ਗੱਲ ਕਰਦੇ ਹਾਂ ਸੁਪਰੀਮ ਕੋਰਟ ਦੇ ਇੱਕ ਹੋਰ ਫੈਸਲੇ ਦੀ। ਉੱਥੋਂ ਦੇ ਸਾਬਕਾ ਮੁੱਖ ਮੰਤਰੀ ਕਰੁਣਾਨਿਧੀ, ਹੁਣ ਉਹਨਾਂ ਦੀ ਮੂਰਤੀ ਜਿਹੜੀ ਹੈ ਉਹ ਸਥਾਪਿਤ ਕਰਨ ਦੀ ਗੱਲ ਚੱਲਦੀ ਪਈ ਸੀ। ਸਰਕਾਰ ਨੇ ਉਹਨਾਂ ਦੀ ਮੂਰਤੀ, ਤਾਮਿਲਨਾਡੂ ਦੀ ਸਰਕਾਰ ਨੇ ਐਲਾਨ ਕਰਤਾ ਕਿ ਅਸੀਂ ਬਹੁਤ ਵੱਡੀ ਮੂਰਤੀ ਲਾਵਾਂਗੇ। ਜਦੋਂ ਇਹ ਚਰਚਾ ਹੁੰਦੀ ਗਈ ਕਿ ਇਹ ਤੇ ਕਰੋੜਾਂ ਰੁਪਏ ਲੱਗ ਜਾਣੇ ਆ, ਅੱਜ ਜਦੋਂ ਅਦਾਲਤਾਂ ਗੱਲ ਪਹੁੰਚਦੀ ਹੈ ਤਾਂ ਸੁਪਰੀਮ ਕੋਰਟ ਨੇ ਤੇ ਰੋਕ ਲਗਾਤੀ ਹੈ। ਕਾਰਨ ਕਿਉਂ? ਕਹਿੰਦੇ ਜਨਤਾ ਦਾ ਪੈਸਾ, ਜਨਤਾ ਦਾ ਪੈਸਾ, ਜਨਤਕ ਪੈਸੇ ਦੀ ਵਰਤੋਂ ਲੋਕਾਂ ਲਈ ਕਰਨੀ ਚਾਹੀਦੀ ਹੈ, ਨਾ ਕਿ ਸਿਆਸੀ ਤੌਰ ਤੇ ਲੀਡਰਾਂ ਨੂੰ ਆਪਣੀ ਵਡਿਆਈ ਕਰਨ ਲਈ ਸਾਰਾ ਕੁਝ ਕਰਨਾ ਚਾਹੀਦਾ। ਸਾਡੇ ਮੁਲਕ ਦੇ ਵਿੱਚ ਕਦੀ 3300 ਕਰੋੜ ਰੁਪਏ ਦੇ ਚਰਚੇ ਚੱਲ ਜਾਂਦੇ ਆ, ਕਦੀ 2000 ਕਰੋੜ ਰੁਪਏ ਦੇ ਚਰਚੇ ਚੱਲ ਜਾਂਦੇ ਆ। ਝੰਡਾ ਕਿਹਦਾ ਉੱਚਾ ਆ, ਇਸ ਗੱਲ ਨੂੰ ਲੈ ਕੇ ਵਡਿਆਈ ਕਰਨ ਦੀ ਕੋਸ਼ਿਸ਼। ਸਾਡੇ ਮੁਲਕ ਦੇ ਵਿੱਚ ਕਈ ਲੀਡਰ ਅਜਿਹੇ ਨੇ ਜਿਨ੍ਹਾਂ ਦੀਆਂ ਮੂਰਤੀਆਂ ਬਣਾਈਆਂ ਜਾ ਰਹੀਆਂ ਨੇ ਅਜੇ ਵੀ, ਤੇ ਸਾਡੇ ਮੁਲਕ ਦੇ ਵਿੱਚ ਕਈ ਧਾਰਮਿਕ ਸ਼ਖਸੀਅਤਾਂ ਅਜਿਹੀਆਂ ਨੇ ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਮੂਰਤੀਆਂ ਬਣਾਈਆਂ ਜਾ ਰਹੀਆਂ ਨੇ। ਕਈ ਧਾਰਮਿਕ ਗੁਰੂ ਵੀ ਹੈ ਜਿਹੜੇ ਉਹਨਾਂ ਦੀ ਸੋਚ ਸੀ, ਉਹਨਾਂ ਦੀ ਸੋਚ ਦੀ ਬਜਾਏ ਸਿਰਫ ਮੂਰਤੀਆਂ ਦਾ ਕੰਮ ਸੀਮਤ ਹੋ ਕੇ ਰਹਿ ਗਿਆ। ਤੇ ਜਿਸ ਦੇਸ਼ ਦੇ ਕੋਲ ਮੂਰਤੀਆਂ ਬਣਾਉਣ ਲਈ ਇੰਨੇ ਪੈਸੇ ਹੋਣ ਤੇ ਲੋਕਾਂ ਦੇ ਵਿਕਾਸ ਲਈ ਇੰਨੇ ਪੈਸੇ ਨਾ ਖਰਚੇ ਜਾਣ, ਸਿਹਤ ਸਹੂਲਤ ਲਈ ਇੰਨੇ ਪੈਸੇ ਨਾ ਖਰਚੇ ਜਾਣ, ਲੋਕ ਝੁੱਗੀਆਂ ਝੌਂਪੜੀਆਂ ਵਿੱਚ ਰਹਿੰਦੇ ਹੋਣ ਉਹਨਾਂ ਲਈ ਪੈਸੇ ਨਾ ਖਰਚੇ ਜਾਣ, ਆਮ ਲੋਕ ਜਿਹੜੇ ਘਰਾਂ ਵਿੱਚ ਵੀ ਰਹਿੰਦੇ ਆ ਉਹਨਾਂ ਲਈ ਪੈਸੇ ਨਾ ਖਰਚੇ ਜਾਣ, ਤਾਂ ਫਿਰ ਜਨਤਕ ਪੈਸੇ ਦੀ ਇਹ ਬਰਬਾਦੀ ਹੁੰਦੀ ਹੈ। ਸੁਪਰੀਮ ਕੋਰਟ ਨੇ ਜਿਹੜੀ ਇਹ ਗੱਲ ਕੀਤੀ ਹੈ ਕਿ ਐਮ ਕਰੁਣਾਨਿਧੀ ਦੀ ਮੂਰਤੀ ਲਾਉਣ ਦੇ ਲਈ ਲੀਡਰਾਂ ਨੂੰ ਵਡਿਆਈ ਨਹੀਂ ਕਰਨੀ ਚਾਹੀਦੀ, ਇਹ ਪੈਸਾ ਜਨਤਾ ਦੇ ਜਨਤਾ ਵਿੱਚ ਖਰਚ ਹੋਣਾ ਚਾਹੀਦਾ। ਗੱਲ ਤਾਂ ਠੀਕ ਹੈ, ਇਹ ਦੂਜੇ ਸੂਬਿਆਂ ਤੱਕ ਵੀ ਗੱਲ ਪਹੁੰਚਣੀ ਚਾਹੀਦੀ ਹੈ, ਇਹ ਮਿਸਾਲ ਹੋਣੀ ਚਾਹੀਦੀ ਹੈ ਕਿ ਇਸ ਤਰ੍ਹਾਂ ਕੰਮ ਰੋਕਿਆ ਗਿਆ ਸੀ ਤਾਂ ਕਿ ਲੀਡਰ ਵਡਿਆਈ ਨਾ ਲੈਣ। ਪਰ ਇੱਥੇ ਬਹੁਤ ਕੁਝ ਚੱਲਦਾ ਪਿਆ।
ਲੀਡਰ ਆਉਂਦੇ ਆ, ਚਲੇ ਜਾਂਦੇ ਆ, ਕਈ ਆਪਣੀ ਮੂਰਤੀ ਦਾ ਉਦਘਾਟਨ ਆਪ ਹੀ ਕਰਕੇ ਆਪਣੀ ਪੈਰੇ ਹੱਥ ਵੀ ਲਾਉਂਦੇ ਆ। ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਮੁੱਖ ਮੰਤਰੀ ਨੇ ਇਦਾਂ ਹੀ ਕੀਤਾ ਸੀਗਾ ਤੇ ਰੌਲਾ ਬਾਅਦ ਦੇ ਵਿੱਚ ਬਹੁਤ ਪਿਆ। ਤੇ ਅੱਜ ਕੱਲ੍ਹ ਕੁਝ ਕੁ ਮੂਰਤੀਆਂ ਜਿਹੜੀਆਂ ਬਣਾਉਣ ਦਾ ਕੰਮ ਚੱਲਦਾ ਪਿਆ, ਵਡਿਆਈ ਲੈਣ ਦਾ ਕੰਮ ਚੱਲਦਾ ਪਿਆ, ਸਿਰਫ ਤੇ ਸਿਰਫ ਵੋਟਾਂ ਖਾਤਰ ਹੋ ਰਿਹਾ। ਇਹ ਕੰਮ ਨਹੀਂ ਹੋਣਾ ਚਾਹੀਦਾ। ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਧਿਆਨ ਜ਼ਰੂਰ ਮੰਗਦਾ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ ਮੈਨੂੰ ਨਵਜੀਤ ਤੋਂ ਦਿਓ ਆਗਿਆ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।